ਸਤਨਾਮ ਸ੍ਰੀ ਵਹਿਗੁਰੂ ਟੋੜੇ ਮਹਲਾ 5 ਹਰ ਹਰ ਚਨ ਔਰ ਹੈ ਜਿਵੇਂ ਅਸੋ ਆਮੀ ਸਤਗੁਰੂ ਆਪਣਾ ਕਾਰ ਸਫਲ ਹਮਾਰੇ ਹਰ ਹਰ ਚੰਨੈਵਤਾਰੇ ਜਿਵੇਂ ਅਸੋ ਆਮੀ ਸਤਗੁਰੂ ਆਪਣਾ ਮਾਰੇ ਰਾਓ ਉਹਨਾਂ ਦਾਣ ਪੂਜ ਪਰਮੇਸ਼ਰ ਹਰ ਕੀਰਤ ਤਤ ਬੇਚਾਰੇ ਗੁਣ ਗਾਵਤ

ਨਾਮ ਰਤਨ ਸੁਣ ਜਪ ਜਪ ਜੀਵਾ ਹਰਿ ਨਾਮ ਤ ਕੰਠ ਮਜ਼ਾਰੇ ਜੋ ਜਨ ਪਾਰ ਤਮ ਆਪਣੇ ਕੀਨੇ ਤਨ ਕਾ ਬਾੁਰ ਕਛ ਨਾ ਚਾਰੇ ਨਾਮ ਰਤਨ ਸੁਣ ਜਪ ਜਪਨੀ ਵਾਹ ਹਰਿ ਨਾਨਕ ਕੰਠ ਮਨਾਰੇ ਹੋਏ ਗੁਦਿਕਾ ਖਰਸਾ ਸ੍ਰੀ ਵਾਹਿ